ਸਹਿਜ ਨੇ ਹੁਣ ਬਨੈਣ ਤਾਂ ਪਾ ਲਈ। ਸਹਿਜਦੀਪ ਸਿੰਘ ਗੋਲਣ ਤੇ ਕੋਟਕਪੂਰਾ। ਇਹਨਾਂ ਦੀ ਨਾਨੀ ਭਾਈ ਤਿਆਰ ਕਰੀ ਜਾਂਦੀ ਹੈ, ਕੁਲਦੀਪ ਕੌਰ। ਤੇ ਆਹ ਸੋਹਣੇ ਕੱਪੜੇ ਪਾ ਕੇ ਅੱਜ ਅਸੀਂ ਜਿਹੜੀ ਇਹ 7 ਸਾਲ, ਸੱਤਵਾਂ ਲੱਗ ਗਿਆ, ਪੱਗ ਦੀ ਰਸਮ ਕਰਨੀ ਆ ਸਹਿਜ ਦੇ ਨਾਨੇ ਨੇ। ਨਾਨੀ ਤਿਆਰ ਕਰੀ ਜਾਂਦੀ ਹੈ।
ਦੀਪ, ਇਹਦੇ ਸਿਰ ਤੇ ਮਾੜਾ ਜਿਹਾ।
ਰੁਮਾਲ?
ਹੈਂ?
ਕਿਵੇਂ?
ਲੋ ਵੀ ਵੀਰਪਾਲ ਦੀ ਭੂਆ ਗੋਲੋ ਸਾਡੀ। ਤੇ ਏਕਮਪ੍ਰੀਤ।
ਆ ਲੈ ਤੁਸੀਂ ਨਾ ਇਹਨੂੰ
ਤੇ ਏਕਮਦੀਪ ਤੇ ਸਹਿਜਦੀਪ ਦੀ ਦਾਦੀ ਜੀ, ਠੀਕ ਆ।
ਆ ਲੈ, ਆ ਚੱਕ ਲਓ ਭੈਣ ਜੀ।
ਤੇ ਇਦੂੰ ਬਾਅਦ ਭਾਈ ਸਾਰਿਆਂ ਦੇ ਦੱਸਾਂਗੇ ਤੁਹਾਨੂੰ, ਤਿਆਰ ਹੋ ਜਾਂਦੇ। ਦੀਪ ਦਾਦਾ ਜੀ ਨੇ ਲਛਮਣ ਸਿੰਘ ਤੇ ਮੰਮੀ ਸਹਿਜਦੀਪ ਦੀ ਇਹ ਮੀਤ, ਤੇ ਸਾਡੀ ਮੀਤ ਆ। ਤੇ ਇੱਧਰ ਹੁਣ ਅਸੀਂ ਅਗਲੀ ਰਸਮ ਕਰਦੇ ਆਂ ਬਈ ਪੱਗ ਬੰਨ੍ਹਣ ਦੀ। ਤੇ ਇਹ ਤੋਂ ਬਾਅਦ ਪੱਗ ਬੰਨ੍ਹਿਆ ਕਰੇਂਗਾ ਫਿਰ?
ਬੰਨ੍ਹ ਲਿਆ ਕਰੂੰਗਾ।
ਬੰਨ੍ਹ ਲਿਆ ਕਰੇਂਗਾ ਨਾ? ਚੰਗਾ, ਲੈ ਬੰਨ੍ਹੀਏ। ਆ ਥੱਲੇ ਫੋਟੋ ਖਿੱਚੀ। ਕਿਹੜਾ ਆਹ?
ਹਾਂ, ਆਹ ਲੜ ਨਾ, ਇਹ ਪੋਲਾ ਜਿਹਾ ਬਾਹਲਾ, ਮਾੜਾ ਜਿਹਾ ਕੱਸ ਕੇ ਦੇ। ਬਸ ਆਈਂ ਜਿਹੜਾ ਬੰਨ੍ਹਣਾ, ਉੱਤੇ ਖੋਲ੍ਹਣੀ ਨਹੀਂ।
ਤੇ ਇੱਧਰ ਦੇਖ ਹੁਣ।
ਇੱਧਰ ਪੁੱਤ ਧਿਆਨ।
ਬਸ, ਠੀਕ ਹੈ। ਚੱਕ ਦੇਣਾ। ਇੱਧਰ ਤਾਂ ਤੂੰ ਫਿਰ ਉਧਰ ਨੂੰ ਫੇਰ ਚੱਕ ਫਿਰ।
ਇੱਥੇ ਜੇ ਦੇ ਦੇਣਾ ਨਾ, ਪੈਨ ਨਹੀਂ।
ਕਿਆ? ਹਾਂ, ਵਾਹ, ਟੌਰੇ ਦੀ ਪੱਗ ਦੀ।
ਟੌਰਾ। ਆਹ ਲੜ ਤੁਸੀਂ ਬਾਹਲਾ।
ਨਾਨੀ ਹੋ ਗਈ ਪਾਡੀ।
ਉਹ ਕੋਈ ਨਹੀਂ, ਦੂਜੀ ਪੱਗ ਅਸੀਂ ਅੱਜ।
ਕਿਉਂ? ਆਹ ਨਾਨੀ ਹੋ ਗਈ ਪਾਡੀ।
ਇੱਧਰ ਤਾਂ ਦੇਖ ਯਾਰ ਤੂੰ ਫਿਰ, ਪਤਾ ਕੀ?
ਨਾਨਾ ਵੀ ਪਾਡਾ, ਨਾਨੀ ਵੀ ਪਾਡੀ।
ਸਾਰੇ ਹੀ ਪਾਡੇ ਆ, ਤੇਰਾ ਮਾਮਾ ਵੀ ਪਾਡਾ।
ਦੋਨੇ ਇਕੱਠਿਆਂ ਦੀ ਜੋੜੀ ਪਾਡੀ।
ਯਾਰ ਤੂੰ ਹੁਣ ਪਾਡਾ।
ਆ ਪਾਡੀ ਆ ਪਾਡਾ।
ਹਾਂ, ਸਹੀ ਗੱਲ।
ਮੇਰੀ ਗੱਲ ਸੁਣ ਕੇ ਜੈਕਾਰਾ ਦੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਲਾਵਾਂਗੇ ਹੁਣ, ਜੈਕਾਰਾ ਲਾਵਾਂਗੇ। ਇੱਧਰ ਦੇਖ ਤੂੰ, ਮੈਨੂੰ ਬੜੀ ਲਾਟ ਪਲਾਟ ਲਾ ਲੈਣ ਦੇ। ਤੇ ਆਹ ਲੜ ਲਾ। ਹੈਂ? ਉਹ ਨਹੀਂ, ਨਹੀਂ, ਉਹ ਪਤਾ ਕੀ ਹੈ? ਇਹ ਜਦੋਂ
ਆ ਜਾਓ, ਲਿਆਓ।
ਕੋਈ ਨਹੀਂ, ਕੋਈ ਨਹੀਂ, ਇਹ ਆਈਂ ਰਹੂਗਾ ਲੜ, ਆਪਾਂ ਆਈਂ ਖੜਾ। ਆ ਨਾ ਜੇ ਉਹ ਜੇ ਪੱਗ ਪੈਨ ਜਾਂਦੇ।
ਪੱਗ ਪੈਨ ਆਪਣੀ, ਸਾਡੇ ਪੱਗ ਹੀ ਨਹੀਂ ਬੰਨ੍ਹਦਾ, ਪੱਗ ਪੈਨ ਕੋ। ਸਤਿ ਸ੍ਰੀ ਅਕਾਲ। ਸਹਿਜ ਚੱਕੀ ਪੁੱਤ ਇੱਧਰ ਆ, ਨਾਨੂ ਲਾਊ।
ਉਧਰ ਦੇਖ। ਲੈ ਵੀ ਸਾਡੇ ਸਹਿਜ ਦੇ। ਉਧਰ ਦੇਖ, ਉਧਰ ਚੰਗਾ ਫੋਟੋ ਕਰਨੀ।
ਇੱਕ ਮਿੰਟ, ਇੱਧਰ ਝਾਕ।
ਉਧਰ ਦੇਖ। ਚੱਲ ਕੋਈ ਨਹੀਂ, ਫਿਰ ਉਧਰ ਦੇਖ। ਲੈ ਵੀ ਸਾਰੇ ਦੇਖੋ। ਹਾਂ, ਹੋਰ ਆਹ ਲਾ ਦੇ ਦੂਜਾ ਕੀ?
ਉਹ ਲਈ ਆਂਦੇ, ਚੌਲ ਲਈ ਆਉਂਦੇ ਜੀ।
ਇਹਨੂੰ ਤਾਂ ਮੈਂ ਬੰਦ ਤਾਂ ਵੀਡੀਓ ਖੋਲਦਾ।
ਬਸ ਆਹੀ ਰੱਖੀ ਹੈ ਜੀ, ਆਹੀ ਰੱਖੀ ਜਗ੍ਹਾ।
ਆਏ ਪੱਗ ਰੱਖਣੀ।
ਤੇ ਆਪਾਂ ਸਾਰਿਆਂ ਨੂੰ ਫੋਟੋ ਖਿਚਾਉਣੀ ਹੈ, ਆਪਾਂ ਸਾਰਿਆਂ ਦੀ ਫੋਟੋ ਪਾਵਾਂਗੇ ਆਪਾਂ ਉਹਦੇ ਤੇ, ਨੈਟ ਤੇ।
ਨਹੀਂ ਪਤਾ ਹੀ ਨਹੀਂ ਕਿ ਹੁੰਦਾ ਗੱਲ ਮੰਨੀ।
ਪੁੱਤ ਲਾਣੀ ਨਹੀਂ ਅਜੇ, 5-10 ਮਿੰਟ ਪੁੱਤ ਰੱਖ। ਨਹੀਂ
ਚਲ ਐਂ ਤਾਂ ਹਲਦੀ ਲਾ ਦੇ
ਆਇਆ ਮੰਮੀ, ਆ ਮੰਮੀ ਆ ਇਹਦੇ ਨਾਲ ਮੂੰਹ ਚ ਠਾ।
ਬਸ ਹੋ ਗਈ ਰਸਮ ਤਾਂ।
ਹਾਂ, ਹੁਣ ਤਾਂ ਕੁਛ ਨਹੀਂ।
ਮੂੰਹ ਦਿਖਾ। ਚੱਲ ਹੁਣ ਵੇਖ।
ਉਹ ਤੇਰੀ ਮੰਮੀ ਲਾਊ ਨਾਨੀ। ਲਓ ਜੀ, ਮੂੰਹ ਜਠਾਣਾ।
ਰੱਖ। ਲਓ ਵੀ ਹੁਣ ਤੂੰ ਮੂੰਹ ਲੈ ਬਾਈ, ਐਂ ਲਾ ਪਹਿਲਾਂ ਉਧਰ ਫੋਟੋ ਦੇ, ਫੋਟੋ ਕਰਨੀ ਐਂ ਰੱਖ। ਉਧਰ ਦੇਖ ਤੇ ਕਹੂੰ ਦੇਖ ਤਾਂ ਲੈ, ਇਹ ਵੀ ਲੈਣੀ, ਉਧਰ ਵੀ ਦੇਖ। ਫਿਰ
ਚੱਲ ਚੱਲ ਪੁੱਤ, ਚੱਲ ਕੋਈ ਨਾ, ਮਾੜਾ ਆ ਮਾੜਾ ਹੀ ਲੈ ਲੈ ਪੁੱਤ, ਮਾੜਾ ਹੀ ਆ।
ਆ ਲੈ।
ਆਪੇ ਖਾ ਚੰਗਾ, ਆਪੇ ਲੈ।
ਐਨੇ ਲੋਟ ਆ ਮਿੱਠਾ ਮਿੱਠਾ।
ਲੈ ਆ ਪਾ ਦੇ ਮੂੰਹ ਤੇ। ਆਈ ਨੂੰ ਇਹ ਖਾ ਲੈ, ਤਾਂ ਹੀ ਤਾਂ ਮੈਂ ਲਿਆਂਦਾ, ਮੈਂ ਪਤੀਸਾ ਤਾਂ ਖਾ ਲੈ।
ਅੱਛਾ।
ਲੱਡੂ ਮੈਂ ਤਾਂ ਹੀ ਘੱਟ ਲੈ।
ਲੈ ਆ ਫੜ ਸ਼ਗਨ।
ਨਹੀਂ ਨਹੀਂ ਨਹੀਂ।
ਉਹ ਨਹੀਂ ਦੇ, ਅੱਜ ਲੈਂਦੇ ਆ ਪੁੱਤ, ਲੈਂਦੇ ਆ।
ਇੰਨੇ ਪੈਸੇ ਨਹੀਂ।
ਉਹ ਇੰਨੇ ਕੁਛ ਨਹੀਂ ਆਂਦੇ, ਇੰਨੇ ਪੈਸੇ ਕਿਉਂ ਥੋੜੇ ਆ ਤਾਂ ਇੰਨੇ ਪੈਸੇ। ਉਧਰ ਦੇਖ, ਹੁਣ ਆਪਾਂ ਫੋਟੋ ਖਿੱਚੀਏ। ਹੁਣ ਸਾਰੇ ਜਣੇ ਫੋਟੋ ਖਿਚਾਉਣੇ ਆ। ਤੂੰ ਇੱਧਰ ਨੂੰ ਬੈਠ ਆ ਕੇ, ਹੁਣ ਸਾਰੀ ਫੋਟੋ ਖਿੱਚੀਏ ਪਹਿਲਾਂ।
ਕੁਲਦੀਪ।
ਉਹ ਦਿੰਦੇ ਹੁੰਦੇ ਆ, ਕੋਈ ਨਹੀਂ ਇੰਨੇ ਕਿੰਨਾ ਦਾ ਰਿਸ਼ਤੇਦਾਰ ਨੂੰ ਕੌਣ ਦਿੰਦਾ ਹੁੰਦਾ ਇੰਨੇ ਪੈਸੇ ਦਾ?
ਕੋਈ ਨਹੀਂ ਪੁੱਤ।
ਤੂੰ ਹੁਣ ਤੂੰ ਫੋਟੋ ਖਿਚਾਉਣੀ ਹੈ ਕਿਹੜਾ ਫਿਰ ਪੱਗ ਪੱਗ।
ਪੁੱਤ ਫੋਟੋ ਖਿਚਾ ਲੈ, ਮੈਂ ਤੁਹਾਡੀ ਖਿੱਚਾਂ।
ਲੈ ਬਈ।
ਸੇਵਰੀ ਦੀ ਕੁੜੀ ਦੇ ਕਹਿਣ ਨੂੰ ਦੂਜੇ ਰੰਗ ਦੀ ਫੜਦੀ ਨਹੀਂ ਸੀਗੀ।
ਇਹ ਉਹ ਦੂਜੀ ਫੜਦੀ ਹੁੰਦੀ ਹੈ। ਚੱਲ ਹੁਣ ਉਧਰ ਦੇਖੋ।
500 ਦਾ ਨੋਟ ਇਹਨਾਂ ਦਾ।
ਪੁੱਤ ਆ ਬਹਿ ਜਾ ਦਾਦੀ ਦੀ ਬੁੱਕਲ ਚ ਜਾ।
ਤੇਰੀ ਮੰਮੀ ਕਹਿੰਦੀ ਦੇਖੋ ਉਧਰ ਉਸ ਤੂੰ ਦੂਜਾ ਇੱਧਰ ਬਹਿ ਜਾ ਕੇ ਇਹਨੂੰ ਇੱਧਰ ਬੁੱਕਲ ਇੱਥੇ ਬੜਾ ਇਹ ਕਿ ਬੈਠੇ ਆ।
ਪੁੱਤ।
ਬਾਈ ਤੁਸੀਂ ਵੀ ਉਹ ਕਰ ਦਿਓ।
ਉਹ ਕਰਦੇ ਆ ਸਾਰੀ।
ਕਰਦੇ।
ਆਪਾਂ ਫੋਟੋ ਲਈਏ, ਫਿਰ ਸਾਰਿਆਂ ਦੇ ਕਰਾਉਣੇ।
ਲਓ ਜੀ।
ਐਂ ਕਰੋ, ਤੁਸੀਂ ਵੀ ਕਰੋ। ਚਲੋ ਤੁਹਾਡੀ ਮੰਮੀ ਨੂੰ ਬੁਲਾਓ ਬਈ।
ਆਉਂਦੀ ਆ ਮੰਮੀ।
ਚਲੋ ਫੋਟੋ ਖਿੱਚ ਲਓ।
ਹੋ ਗਈ।
ਖਾ ਲਿਆ ਤੇ ਦਾਦੀ ਉਹਦੀ ਹੈ, ਉਹ ਸੱਦ ਲਓ। ਕੋਈ ਨਹੀਂ ਬਈ, ਹੋ ਗਈ।
ਆ ਜਾ ਮੰਮੀ।
ਕੋਈ ਨੀ, ਬਸ ਹੋ ਗਈ ਵਧੀਆ।
ਆ ਜਾ।
ਉਹ ਚੱਲ ਬਸ।
ਹੋ ਗਿਆ, ਆ ਜਾ।
ਹਲਦੀ ਹੋ ਗਈ ਜਦੋਂ ਵਿੱਚ।
ਹੋਰ ਤੂੰ ਕਹਿ ਨਾ ਚੌਲ ਲਿਆ।
ਕੋਈ ਨਹੀਂ ਚੱਲ।
ਉਹ ਕਿੱਥੋਂ ਗਈ ਚੌਲ ਲੈਣ?
ਕਰੀ ਹੈ ਜੀ ਉਹ ਨਾ।
ਕੋਈ ਨਹੀਂ, ਬਸ ਹੋ ਗਈ ਰਸਮ, ਦੱਸ ਤੂੰ ਕਰਦੀ
ਆ ਫੜਿਓ ਡੈਡੀ ਮਾੜਾ।
ਇਹ ਕਿਵੇਂ ਬੰਨ੍ਹਦੇ?
ਹਾਂ ਹਾਂ ਸਾਹਿਬ।
ਇਹ ਖੱਬਾ ਆ ਸੀ।
ਇਹ ਤਾਂ ਇਹ ਚੱਲਦੇ ਕਰਾਉਂਦੇ ਖੱਬ ਚੂਹੇ ਮੁੱਖ ਪ੍ਰਧਾਨ ਮੰਤਰੀ ਬਣਦੇ ਹੁੰਦੇ ਆ।
ਐ ਮੇਰੇ ਪੁੱਤ ਤੌਰੇ ਆ।
ਜਿਹੜੇ ਖੱਬ ਚੂ ਹੁੰਦੇ ਆ ਨਾ।
ਬੰਨ ਕੇ ਜਾਇਆ।
ਹੈਂ?
ਹਾਂ, ਮੇਰੇ ਪੁੱਤ ਬੰਨਿਆ ਕਰੂ ਪੱਗ। ਹੋਰ ਹੁਣ ਬੰਨਿਆ ਤਾਂ ਹੀ ਪੁੱਤ ਫਿਰ ਮੈਂ ਸਿੱਖ ਲਏਗਾ।
ਤੇ ਫਿਰ ਰੱਖੜੀ ਬੰਨਣ ਉਹ ਆਉਂਗੇ?
ਦੀਪ।
ਹਨਾ?
ਆ ਜਾ।
ਰੱਖੜੀ ਬੰਨਣ ਆਉਂਗੇ ਨਾ? ਤੇ ਠੀਕ ਆ ਫਿਰ।
ਮੰਮੀ ਵੀ।
ਹਾਂ, ਰੱਖੜੀ ਨੇੜੇ ਆ ਗਈ।
ਪਾਡੇ ਦੇ ਰੱਖੜੀ ਬੰਨ੍ਹ ਕੇ ਜਾਓਗੇ ਮੰਮੀ ਵਰਗੇ? ਚੰਗਾ।
ਬੰਨ ਕੇ ਜਾਊਂਗਾ, ਸਾਰਿਆਂ ਦੇ ਬੰਨੂਗਾ।
ਸਾਰਿਆਂ ਦੇ ਤੇਰੇ ਵੀ ਬੰਨਣਗੇ।
ਨਾਨੀ ਦੇ ਤੇ ਨਾਨੂ ਦੇ ਬੰਨੇਗਾ।
ਪੂਰੇ ਧਿਆਨ ਤੇ ਪੂਰੇ ਪੂਰੇ ਧਿਆਨ ਪੂਰੇ ਪਿੰਡੇ ਦੇ।
ਲੈ।
ਤਾਂ ਨੂੰ ਚੱਕੋ ਮਾੜੀ ਜੀ।
ਲਓ ਬਾਈ।
ਥੱਲੇ ਹੋ ਗਈ ਪੱਗ।
ਕੋਈ ਨਹੀਂ, ਕਿੱਧਰ ਗਿਆ?
ਪੱਗ ਲਾਈ ਆ।
ਉਹ
ਇਹ ਵੀ ਹਾਂ, ਬਸ ਠੀਕ ਹੈ।
ਮੇਰੀ ਅੱਖ ਵਿੱਚ ਪਾ ਦੀ ਵੇ, ਮੇਰੀ ਅੱਖ।
ਆ ਖੜ ਜਾ, ਅੱਖ ਤਾਂ ਆਪਾਂ ਚੱਕ ਦਿੰਨੇ ਆ। ਮੈਂ ਤਾਂ ਵਧੀਆ ਹੈ, ਐਂ ਰਹਿਣ ਦੇ, ਐਂ ਹੁੰਦੀ ਆ।
ਹਾਂ, ਸਹੀ ਹੈ।
ਪੁਰਾਣਾ। ਆ ਜਾਓ ਬਈ, ਤੁਸੀਂ ਆ ਜਾਓ।
ਲੱਗ ਗਿਆ ਅੱਜ ਤੱਕ ਪੈਸਿਆਂ ਦਾ।
ਤੁਸੀਂ ਨਾਲ ਬਹਿ ਜਾਓ ਹੁਣ।
ਚੱਲ ਕੋਈ ਨਹੀਂ।
ਮੈਂ ਤਾਂ ਇੱਧਰ ਹੋ ਜਾਂਦੇ ਆਪਾਂ।
ਆ ਤੁਸੀਂ ਐਂ ਕਰੋ ਨਾ, ਤੁਸੀਂ ਬਣਾ ਲਓ ਬਾਈ ਜੀ।
ਹਾਂ, ਮੈਂ ਇੱਧਰ ਕਰ।
ਭੈਣ ਜੀ, ਤੁਸੀਂ ਉੱਧਰ ਚਲੋ।
ਚਲੋ ਸਾਰੇ ਬਹਿ ਜਾਓ, ਤੁਸੀਂ ਸਾਰੇ ਬੈਠੋ ਬਾਈ, ਬੈਠੋ ਉੱਥੇ। ਤੁਸੀਂ ਉੱਪਰ ਚਲੋ ਬਾਈ।
ਚੱਲ ਕੋਈ ਨਹੀਂ।
ਨਹੀਂ ਨਹੀਂ, ਸਾਰਿਆਂ ਦੇ ਆਪਾਂ ਕਰਦੇ ਆ, ਮੈਂ ਬਣਾਉਣਾ ਫਿਰ। ਹੁਣ ਐ ਹਿਲਾਉਣੀ ਨਹੀਂ। ਇੱਧਰ ਨੂੰ ਦੇਖ। ਲਓ ਬਈ, ਹਾਂ, ਆਹ ਇਹਦੇ ਚ ਪਾ ਲਿਓ। ਲਓ ਵੀ ਸਗਨ ਪੱਗ ਦੀ ਰਸਮ ਸਾਡੇ ਸਹਿਜ ਦੀ 7 ਸਾਲ ਮਾ ਸੱਤਵਾਂ ਸਾਲ ਲੱਗ ਗਿਆ ਤੇ ਅੱਜ ਨਾਨਕਿਆਂ ਵੱਲੋਂ ਜਿਹੜੀ ਰਸਮ ਹੁੰਦੀ ਆ ਪੱਗ ਦੀ, ਤੇ ਹੁਣ ਸਹਿਜਦੀਪ ਦੀ ਮੰਮੀ ਮੀਤ ਭਾਈ ਹੁਣ ਉਹ ਕਰੀ ਜਾਂਦੀ ਆ, ਬੱਚੇ ਨੂੰ ਆਸ਼ੀਰਵਾਦ ਦਿੰਦੇ ਆ। ਫਿਰ ਦਾਦੀ ਆ ਜਾਓ ਵੀ ਅੱਗੇ ਤੁਸੀਂ ਵੀ, ਹੁਣ ਇੱਥੇ ਤੁਸੀਂ ਵੀ ਬਹਿ ਜਾਓ, ਕੋਈ ਨਹੀਂ। ਤੇ ਦਾਦਾ ਦਾਦੀ ਵੀ ਆਉਂਦੇ ਆ।
ਲੈ ਮੈਂ ਬਣਾ ਕੇ ਬਹਿ ਜਾ।
ਹੈਂ, ਕੋਈ ਨਹੀਂ।
ਇਹ ਕੋ ਬਣਾ ਦੂੰਗਾ ਸਾਰਿਆਂ ਨੂੰ ਵਧੀਆ, ਇਹਨੂੰ ਬਣਾਉਣੀ ਆਉਂਦੀ ਹੈ।
ਇਹ ਆ ਲਓ ਬਈ, ਇਹ ਘੱਟ ਖਾਂਦਾ ਲੱਡੂ, ਇਹ ਮਿੱਠਾ ਘੱਟ।
ਲੱਡੂ ਤਾਂ ਮੈਂ ਚੋਰਾ ਵੀ ਨਹੀਂ ਖਾਂਦਾ।
ਚੰਗਾ ਤਾਂ ਦੇਖਿਆ ਕਰ। ਨਹੀਂ ਖਾਂਦਾ, ਨਹੀਂ ਖਾਂਦਾ। ਇੱਧਰ ਦੇਖ ਸਹਿਜ, ਉੱਪਰ।
ਵਾਹ ਵਾਹ।
ਇੱਧਰ ਝਾਕ।
ਸਹਿਜ, ਉੱਪਰ ਦੇਖੋ ਬਈ।
ਆਈਕੋ ਮੈਂ
ਇੱਧਰ ਦੇਖੋ ਸਾਰੇ ਵੀ।
ਉੱਪਰ ਝਾਕਦਾ ਹੈ।
ਇਹ ਉਹ ਵੀ ਸਹਿਜਦੀਪ ਹੁਣ ਸਰਦਾਰ ਅੱਜ ਤੋਂ ਬਾਅਦ ਬਣ ਗਿਆ।
ਲਓ ਜੀ।
ਹੁਣ ਇਹਦੇ ਪੱਗ ਬੰਨਿਆ ਕਰਾਂਗੇ। ਪੱਗ ਬੰਨਿਆ ਕਰੇਂਗਾ ਨਾ?
ਮੈਂ ਕਰੂੰਗਾ।
ਹਾਂ, ਅੱਜ ਤੈਨੂੰ
ਹਾਂਜੀ ਕਹੀ।
ਮਾਮੇ ਤਾਂ ਬੰਨਣੀ ਨਹੀਂ।
ਪੱਗ ਬੰਨਿਆ ਕਰੂ ਬਈ ਸਹਿਜ। ਤੇ ਲਓ ਵੀ ਆਹ ਰਸਮ ਸਾਡੀ ਪੱਗ ਦੀ ਰਸਮ, ਤੇ ਮਾਲਕ ਇਹਨੂੰ ਸਹਿਜਦੀਪ ਨੂੰ ਚੜ੍ਹਦੀਆਂ ਕਲਾ ਰੱਖੇ ਤੇ ਪੜ੍ਹਾਈ ਬਾਹਲੀ ਕਰਾਵੇ ਤੇ ਵੱਡਾ ਅਫਸਰ ਉੱਚੇ ਅਹੁਦੇ ਤੇ ਡੀਸੀ ਵੱਡਾ ਬਣਾਵੇ ਇਹਨੂੰ, ਚੰਗਾ ਬੱਚਾ ਚੰਗਾ ਵੀ ਬਣਾਵੇ, ਮਾਪਿਆਂ ਦਾ ਆਗਿਆਕਾਰ ਵੀ ਬਣਾਵੇ, ਦਾਦਾ ਦਾਦੀ ਦਾ, ਮੰਮੀ ਪਾਪਾ ਦਾ, ਸਾਰਿਆਂ ਦਾ ਆਗਿਆਕਾਰ, ਸਾਰਿਆਂ ਦਾ ਪੁੱਤ ਕਹਿਣਾ ਮੰਨਣਾ ਚੰਗਾ ਹੈ। ਵਧੀਆ ਪੜ੍ਹਨਾ ਵੀ ਆ, ਪੜ੍ਹਾਈ ਵੀ ਜ਼ਰੂਰੀ ਆ ਤੇ ਵੱਡਿਆਂ ਦਾ ਆਖਾ ਵੀ ਮੰਨਣਾ ਹੁੰਦਾ।
ਹਾਂਜੀ।
ਠੀਕ ਹੈ ਨਾ? ਹਾਂ, ਹੁਣ ਬਈ ਸਾਡਾ ਲਓ ਵੀ ਇਧਰੋਂ ਮੈਂ ਜਾਣ ਪਛਾਣ ਕਰਾਉਣਾ, ਇਹ ਸਾਡੀ ਏਕਮਦੀਪ ਆ ਤੇ ਮੈਂ ਕੀ ਲੱਗਦਾ ਬਾਬਾ। ਇਹ ਮੇਰੀ ਭੈਣ ਦੀ ਪੋਤੀ ਆ। ਇੱਧਰ ਸਾਡੀ ਭੈਣ ਆ ਮੇਰੀ ਗੋਲੋ। ਤੇ ਆ ਵੇਖੋ ਕਿੱਡੇ ਖੁਸ਼ ਆ ਸਾਰੇ। ਇਹ ਤਾਂ ਨਾਨਕ ਵਾਲੇ ਨਾਂ ਹੀ ਲਊ। ਤੇ ਇਹਨਾਂ ਦੀ ਸਹਿਜ ਦੀ ਦਾਦੀ, ਸਹਿਜ ਦੀ ਮੰਮੀ, ਸਹਿਜ ਦੇ ਦਾਦਾ ਜੀ, ਉਧਰ ਨਾਨੀ ਸਹਿਜ ਦੀ।
ਆਪ ਤਾਂ ਚੱਕ।
ਤੇ ਚੱਲ ਪਈ ਆਹ ਜਿਹੜਾ ਆਹ ਬਟਨ ਆ। ਇਹ ਹੁਣ ਰਿਕਾਰਡਿੰਗ ਚੱਲ ਪਈ।
ਮੈਨੂੰ ਪਤਾ ਫਿਰ ਇੱਥੇ
ਆਹ ਵੇਖ, ਇੱਕ ਮਿੰਟ, ਇਹ ਤੋਂ ਫੋਟੋ ਖਿੱਚੀ ਜਾਊ। ਸਿਰ ਨਾ ਉਹ ਕਰੀਂ ਤੇ ਉਧਰ ਉਧਰ ਨੂੰ ਵੀ ਹੋ ਜੀ। ਹੁਣ ਬਣਾਈ ਚੱਲ, ਹੌਲੀ ਰਹੇ, ਹੌਲੀ ਹੌਲੀ। ਮੈਂ ਵੀ ਜਾਣਾ ਉਧਰ। ਆ ਸਿਰ ਕੱਟੀ ਜਾਂਦੀ ਆ ਤੂੰ।
ਜਾਵੜਾ ਫਿਰ।
ਸਿਰਾਂ ਤੋਂ ਉੱਤੇ ਹੋਣੇ ਚਾਹੀਦੇ ਆ। ਲਓ ਬਈ, ਆ ਗਏ ਸਾਰੇ, ਬਹਿ ਜਾਓ ਬਈ, ਬਹਿ ਜਾਓ ਆਪਣੀ। ਲੈ ਵੀ ਸਾਡਾ ਉਧਰ ਦੇਖ ਆਪਣੇ ਸਹਿਜ, ਉਹ ਵੇਖ।
ਚੱਲ ਕਰ ਦੇ ਫੋਟੋ।
ਏਕਮ ਬਣਾਈ ਜਾਂਦੀ ਆ ਵੀਡੀਓ ਤੇ
ਗੋਲੋ ਟੋਲੋ।
ਭੂਆ ਨੂੰ ਐਂ ਐ ਥੱਲੇ ਕਰ ਪੁੱਤ। ਤੇ ਚੱਲ ਹੁਣ ਫੋਟੋ ਖਿੱਚ, ਹੁਣ ਆ ਵੀਡੀਓ ਰੋਕ ਲਾ। ਆਹ ਲਓ ਵੀ ਸਾਰੇ, ਸਾਡੇ ਸਹਿਜ ਦੇ ਇੱਕ ਪੱਗ ਦੀ ਰਸਮ ਹੋਈ ਆ। 7 ਸਾਲਾਂ ਦਾ ਸਾਡਾ ਸਹਿਜ ਹੋ ਗਿਆ ਤੇ ਮਾਲਕ ਨੇ ਘਰ ਵਿੱਚ ਖੁਸ਼ੀਆਂ ਲਿਆਂਦੀਆਂ ਤੇ ਇਦਾਂ ਹੀ ਇਹ ਪਰਿਵਾਰ ਖੁਸ਼ੀਆਂ ਖੇੜਿਆਂ 'ਚ ਵਸਦਾ ਰਹੇ। ਤੇ ਇੱਧਰ ਸਾਡਾ ਬਾਈ ਲਛਮਣ ਸਿੰਘ ਜੀ ਆ, ਗੋਲਣ ਜੀ, ਕਿ ਇਹਨਾਂ ਦੇ ਦਾਦਾ ਜੀ ਨੇ ਸਹਿਜ ਦੇ। ਤੇ ਇੱਧਰ ਨਾਨੀ ਪਿਛਲੇ ਪਾਸੇ ਸਹਿਜ ਦੀ ਕੁਲਦੀਪ ਕੌਰ, ਤੇ ਇੱਧਰ ਮੀਤ ਸਾਡੀ ਧੀ ਤੇ ਸਹਿਜ ਦੀ ਮੰਮੀ, ਤੇ ਇੱਧਰ ਸਹਿਜ ਦੀ ਦਾਦੀ ਤੇ ਸਾਡਾ ਸਹਿਜ। ਸਹਿਜ ਇੱਧਰ ਦੇਖੋ। ਲਓ ਵੀ ਹੁਣ ਮੈਂ ਇੱਕ ਫੋਟੋ ਖਿੱਚਦਾ। ਇੱਧਰ ਸਾਰੇ ਇੱਧਰ ਦੇਖੋ ਵੀ ਹੁਣ ਸਹਿਜ ਉੱਪਰ ਦੇਖ ਪੁੱਤ। ਲੈ ਵੀ ਸਾਰਿਆਂ ਦੀ ਫੋਟੋ ਆ ਗਈ।
ਕਦੋਂ ਲਾਉਂਗੇ ਹੁੰਦਾ ਵੀ ਦੋ?
ਕੀ?
ਪੱਗ।
ਪੱਗ ਲਾਹੁਣੀ ਨਹੀਂ ਹੁੰਦੀ ਪੁੱਤ, ਪੱਗ ਤਾਂ ਮਸਾਂ ਬੰਨ੍ਹੀ ਆ। ਆ ਲੈ।
ਕਿੰਨੇ ਚਿਰ?
ਤੇ
ਆ ਲੈ ਲਓ ਭੂਆ ਜੀ, ਥੋੜਾ ਥੋੜਾ।
ਆ ਗਿਆ, ਆ ਗਿਆ, ਚੱਲ ਚੱਲ ਛੇਤੀ ਚੱਲ, ਪਿੱਛੇ ਵਾਲਾ ਫਰਸ਼ ਗਿੱਲਾ ਹੋਇਆ ਪਿਆ।
ਲੈ ਮੰਮੀ।
ਆਹ ਲੈ ਲੈ ਦੀਪ।
ਲਓ ਵੀ, ਲਓ ਵੀ।
ਰੱਖੜੀ ਵਾਸਤੇ ਨੇ।
ਹਾਂ, ਲਓ ਵੀ, ਰੌਣਕਾਂ ਲੱਗੀਆਂ। ਨਿੱਕੇ ਹੁੰਦੇ ਦੀ ਆ ਸਹਿਜ ਦੀ ਬਈ, ਜਨਮ ਤੋਂ ਬਾਅਦ ਦੀਆਂ।
ਪਾ ਕੇ ਬੰਨ੍ਹ ਕੇ ਰੱਖ ਦੋ।
ਤੇ ਸਹਿਜਦੀਪ ਦੀ।
ਆ ਲਾ ਦੋ ਆਹ।
ਤੇ ਵੱਖ-ਵੱਖ ਰੰਗ ਆ ਸਹਿਜ ਦੇ।
ਆ ਲਾ ਦੋ।
ਇੱਧਰ ਫੇਰ ਸ਼ਰਾਰਤੀ ਮੂਡ ਚ ਆ ਸਹਿਜ, ਹਨਾ?
ਆਹ ਰੁਪਈਏ ਵੀ ਇਹਦੇ ਵਿੱਚ ਹੀ ਬੰਨ੍ਹ ਦਿਓ ਕੇਰਾਂ।
ਹਾਂ, ਇੱਧਰੋਂ ਵੀਰਪਾਲ ਸਹਿਜ ਦੀ ਮੰਮੀ ਤੇ ਇੱਧਰ ਪਾਪਾ ਕੁਲਜੀਤ ਕੌਰ ਅੱਜ ਕੰਮ ਦੇ ਰੁਝੇਵਿਆਂ 'ਚ ਕਿਤੇ ਬਿਜ਼ੀ ਸੀਗੇ। ਤੇ ਇੱਧਰ ਫੇਰ ਆ ਗਿਆ ਵੀ ਸਹਿਜਦੀਪ ਤੇ ਨਾਲ ਸਾਡਾ ਪਰਿਵਾਰ ਵੀ ਆ ਗਿਆ, ਮੇਰੇ ਨਾਲ ਵੀ ਸਹਿਜ ਆ ਗਿਆ। ਤੇ ਨਿੱਕਾ ਜਿਹਾ ਹੁੰਦਾ ਜਦੋਂ ਜਨਮ ਹੋਇਆ ਸੀ, ਉਦੋਂ ਦੀ ਫੋਟੋ ਆ। ਤੇ 2017 ਚ ਮੈਰਿਜ ਹੋਈ ਸੀ ਵੀਰਪਾਲ ਦੀ। ਇੱਧਰ ਸਾਡੀ ਮੀਤ ਆ। ਮਾਲਕ ਇਹਨਾਂ ਨੂੰ ਵੀ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀ ਦੇਵੇ ਸਾਰੇ ਪਰਿਵਾਰ ਨੂੰ, ਹੱਸਦੇ ਖੇਡਦੇ ਹੀ ਰਹਿਣ।
ਠੀਕ ਆ ਵੀ ਇਹ ਮੀਤ ਆ ਤੇ ਕੁਲਜੀਤ ਸਿੰਘ ਆ। ਕੀ ਕਰਨ ਲੱਗਿਆ? ਬਾਰਸ਼ ਆ ਗਈ ਬਈ, ਸਹਿ ਕੇ ਪਿੰਡ ਮੀਂਹ ਪੈ ਗਿਆ ਸ਼ਹਿਰ 'ਚ। ਤੇ ਕੀ ਕਰਦਾ ਸਹਿਜ?
ਇਹਨੂੰ ਧੋਣ ਵਾਸਤੇ ਰੱਖ ਦਿੰਦਾ।
ਹੈਂ, ਕੀ ਕੰਮ ਕਰਦਾ ਤੂੰ? ਸਾਈਕਲ ਕਿੱਥੇ ਆ ਤੇਰਾ?
ਤੇ ਉਹ ਖੜਿਆ।
ਤੇ ਫਿਰ ਉਹਦੇ ਤੇ ਖੇਡ, ਆਪਾਂ ਫੋਟੋ ਖਿੱਚੀ ਇੱਕ। ਆ ਵੇ ਫੁੱਲ ਲਾਈ ਬੈਠੇ ਆ ਵੀ ਸਹਿਜ ਕੇ ਤਾਂ ਪੂਰੇ ਘਰੇ ਘਰ ਆ। ਤੇ
ਮੇਰੇ ਸਟੰਟ ਕਰਦੀ ਵੀਡੀਓ ਬਣਾਓ।
ਹਾਂ, ਸਹਿਜ ਸਾਈਕਲ ਤੇ ਉਧਰੋਂ ਆਊਗਾ। ਹੌਲੀ ਆਈ ਪੁੱਤ, ਇੱਥੇ ਹੀ ਰਹੀਂ ਚੰਗਾ। ਹਾਂ,
ਚਾਹੇ ਹੌਲੀ ਹੋਵਾਂ ਚਾਹੇ ਮੈਂ ਤੇਜ਼ ਹੋਵਾਂ।
ਇੱਥੇ ਇੱਥੇ ਖੇਡੀ ਚੰਗਾ। ਇੱਧਰ ਆ, ਸਟੈਂਡ ਲਾ ਲਾ ਕਿ ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ। ਅੱਜ ਅੱਛਾ ਹਾਂ ਸਹਿਜਦੀਪ, ਤੇ ਅੱਜ ਕੌਣ ਆਇਆ ਘਰੇ?
ਮੇਰੇ ਨਾਨਾ ਨਾਨੀ ਆਏ ਸੀਗੇ ਮੇਰੇ ਘਰੇ ਅੱਜ। ਪੱਗ ਬੰਨੀ ਉਹਨਾਂ ਨੇ।
ਅੱਛਾ, ਪੱਗ ਬੰਨੀ ਆ।
2 ਦਿਨ ਮੇਰੇ ਘਰੇ ਵੀ ਰਹਿਣਗੇ।
ਕਿੰਨੇ ਦਿਨ?
2 ਦਿਨ।
2 ਦਿਨ ਘਰੇ ਜਾ ਕੇ ਰਹਿਣਗੇ? ਅੱਛਾ।
ਉਹ ਗੇਟ ਕੋਲੇ ਲੱਗ ਜੂ ਜਮਾ ਗੇਟ ਕੋਲੇ।
ਲੈ ਵੀ ਸਹਿਜ ਆਂਦਾ 2 ਦਿਨ ਲਾ ਕੇ ਜਾਣਗੇ ਮੇਰੇ ਨਾਨਾ ਨਾਨੀ। ਤੇ ਆ ਜਾ, ਆ ਜਾ ਫਿਰ।
ਕੋਲੇ ਲੱਗ ਜੂ ਜਮਾ ਗੇਟ।
ਲੈ ਵੀ ਸਹਿਜ, ਆ ਜਾ ਫਿਰ।
Ready?
Ready, ready, ready for take, ready for take, ready. ਹੌਲੀ ਪੁੱਤ, ਐ ਨਹੀਂ ਉਹ ਕਰਨਾ, ਡਰ ਲੱਗਦਾ। ਹਾਂ, ਲਓ ਵੀ, ਲਓ ਵੀ, ਲਓ ਵੀ, ਲਓ ਵੀ, ਲਓ ਵੀ।
ਜਮਾ ਗੇਟ ਕੋਲੇ ਲੱਗੂ ਨਾ।
ਤੂੰ ਨਹੀਂ ਇੱਥੇ ਤੱਕ ਹੀ ਲਿਆਉਣਾ, ਸਟੰਟ ਨਹੀਂ ਕਰਨਾ ਕੋਈ। ਤੂੰ ਵੇਖ ਲੈ, ਸ਼ਰਾਰਤੀ ਆ ਬੱਚਾ। ਚੱਲ ਬਸ।
ਇੱਕ ਹੋਰ ਆ।
ਚੰਗਾ, ਹੋਰ ਆ ਜਾ।
ਇਹ ਬਸ ਇੱਕ ਹੋਰ।
ਲੈ ਵੀ ਸਹਿਜਦੀਪ।
ਉਹਦੇ ਨਾਲ ਨਾਨੂ ਤੇ ਟਰਾਈ ਨਹੀਂ ਤੇ ਨਾਨੂ ਦਾ।
ਸਹਿਜ ਚੱਕਤਾ ਵੀ। ਚਲੋ ਆ ਜਾਓ ਹੁਣ, ਹੌਲੀ ਆਈ।
ਦੇਖੀ ਆ ਡਰੋਗੀ। ਮੈਂ ਬੈਗ ਵੀ ਲੂੰਗਾ। ਹੁਣ ਮੈਂ ਚੱਲਣ ਲੱਗਾ।
ਨੇੜੇ ਆ ਜਾ, ਨੇੜਿਓਂ। ਲੈ ਵੀ ਸਹਿਜ ਹੁਣ ਖੇਡਣ ਲੱਗ ਗਿਆ ਸਾਡਾ ਗਲੀ 'ਚ। ਕੀ ਹਾਲ ਆ ਬਈ? ਲਓ ਵੀ ਇਹ ਸਹਿਜ ਦਾ ਘਰ ਆ ਸਾਡੇ ਦਾ। ਚਲੋ ਦੂਰ ਨਾ ਲਿਜਾਈਂ। ਚੱਲ ਬਈ, ਬਹਿ ਜਾ ਹੁਣ। ਆ ਏਕਮ, ਲੰਘ ਜਾਓ ਬਈ, ਲੰਘ ਜਾਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤਾਂ ਖੇਡੀ ਜਾਂਦੇ ਆ। ਚਲੋ ਵੀ ਸਾਡੇ ਤਾਂ, ਚਲੋ ਵੀ, ਚਲੋ ਵੀ, ਚਲੋ ਚਲੋ।
ਚੱਲ, ਮੈਂ ਨਾ ਚਲਾਉਂਗਾ ਥੋੜੀ ਜਿਹੀ, ਤੂੰ ਚਲਾ ਕੇ ਚੱਲ ਤੇ ਬੈਠੀ ਆ ਫਿਰ ਮੈਂ। ਹਜੇ ਮੇਰਾ ਇੱਕ ਹੋਰ ਸਟੰਟ ਹੋ ਰਿਹਾ, ਮੈਂ ਵੀਡੀਓ ਬਣਾਉ।
ਘਰੇ ਚੱਲ, ਘਰੇ।
ਪੇਠਾ, ਲਾਲ ਟਮਾਟਰ, ਹਰੀਆਂ ਮਿਰਚਾਂ।
ਜੰਪਾਂ ਤੇ ਲੈ ਕੇ ਜਾਊਂਗਾ, ਜੰਪਾਂ ਤੇ ਲੈ ਕੇ ਜਾਊਂਗਾ।
ਇੱਥੋਂ ਹੀ ਮੋੜ ਲੈ, ਇੱਥੋਂ ਹੀ।
ਸ਼ਰਾਰਤੀ ਬੰਦਾ ਲਿਫਾਫਾ ਵਲੇਟੀ ਆਉਂਦਾ। ਚੱਲ ਘਰੇ ਅੰਦਰ, ਚਲੋ ਚਲੋ, ਲਾਓ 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 ਲਾਓ। ਚਲੋ ਵੀ, ਚਲੋ ਬਸ ਬਈ, ਆਓ ਚੱਲੀਏ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚਲੋ ਵੀ, ਇਹ ਸਾਡੀ ਵੀਰਪਾਲ ਤੇ ਕੁਲਜੀਤ ਸਿੰਘ ਤੇ ਅੱਜ ਸਹਿਜ ਨੇ ਪੂਰਾ ਇੰਜੋਏ ਕੀਤਾ ਫੁੱਲ ਤੇ ਹੂਟੇ ਲਏ ਤੇ ਸਟੰਟ ਕੀਤੇ ਆ ਬਾਈ।
ਪੱਤੇ ਨਾ ਪਾ ਦੇ।
ਆ ਜਾ, ਆ ਜਾ, ਹੌਲੀ ਆਈ ਬਸ ਐ। ਲੈ ਵੀ ਟਾਇਰ ਲਾ ਲਏ ਹੁਣ। ਅੱਜ ਆਂਹਦਾ ਮੈਂ ਗੱਭਰੂ ਹੋ ਗਿਆ ਤੇ ਟਾਇਰ ਲਾ ਲਏ।
ਐ ਲੱਗੀ ਜਾਂਦਾ ਜਿਵੇਂ ਪੁਲਿਸ ਦੀ ਅੱਗੇ
ਯਾਰ ਠੀਕ ਹੈ, ਵਧੀਆ ਇਹ ਤਾਂ।
ਓਏ ਐ ਲੱਗੀ ਜਾਂਦਾ ਨਾ ਜਿਵੇਂ ਪੁਲਿਸ ਚੋਰ ਨੂੰ ਫੜੀ ਜਾਂਦੀ ਹੁੰਦੀ ਆ, ਰਸਤਾ ਬੰਦ ਕਰਤਾ ਹੁੰਦਾ, ਚੋਰ ਕੋਈ ਮੋਟਰਸਾਈਕਲ ਲੈ ਕੇ ਭੱਜ ਜਾਂਦਾ। ਪਤਾ ਕੀ ਹੋਊਗਾ?
ਕਮਰੇ 'ਚ ਜਾ ਵੜਨਾ, ਇਹ ਤੋਂ ਬਾਅਦ ਲਾਹ ਦੇਣੇ ਆਪਾਂ, ਠੀਕ ਆ?
ਤੂੰ ਚਲਾ ਕੇ ਦਿਖਾਈ ਮੈਨੂੰ ਮਾੜਾ ਜਿਹਾ, ਤੇਰੇ ਫੋਨ ਨਾਲ ਤੂੰ ਚਲਾ। ਨਾ, ਮੈਂ ਨਹੀਂ ਚਲਾਉਣਾ।
ਇਹ ਨਹੀਂ ਚਲਾਉਣਾ, ਬਸ ਇੰਨੇ ਹੀ ਬਹੁਤ ਆ। ਲੈ ਇਹ ਤਾਂ ਬਾਹਲੇ ਵਧੀਆ ਚ।
ਜਿਵੇਂ ਤੂੰ ਕਹਿੰਦੀ ਆ ਨਾ, ਉਹ ਅੱਖ ਨਾਲ ਚੱਲਦੀ ਆ। ਉਹਦੇ ਵਾਸਤੇ ਤਿੰਨ ਵਾਲੀ ਚਾਹੀਦੀ ਆ। ਜਾਂ ਫਿਰ ਜਾਂ ਤਿੰਨ ਵਾਲੀ ਲਿਆ, ਫਿਰ ਮੈਂ ਕਰ ਦੂੰਗਾ। ਤਿੰਨ ਵਾਲੀ ਮੇਰੇ ਤੋਂ ਜਰਾ ਵੀ ਨਹੀਂ ਸੰਭਾਲੀ ਜਾਣੀ।
ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ, ਲੰਘ ਜਾ ਬਸ, ਉਧਰ ਲੰਘ ਜਾ ਹੁਣ ਬਸ, ਆਪਣਾ ਹੋ ਗਿਆ ਬਈ, ਬਹੁਤ ਰੇਂਜ। ਚਲੋ ਲਾਹ ਦੇ ਪੁੱਤ ਹੁਣ ਇਹ, ਚੰਗਾ।
ਤੈਨੂੰ ਦਿਖਾਉਣਾ ਇਹ ਕਿਵੇਂ ਕਹਿੰਦੀ ਆ।
ਬਸ ਹਾਂ ਠੀਕ ਆ, ਉਹਨਾਂ ਨੇ ਵੀ ਦੇਖ ਲਿਆ ਨਾਨੀ ਵਰਗਿਆਂ ਨੇ।
ਇਹ ਕਹਿੰਦੀ ਵੀ ਮੈਂ ਐਂ ਕਰਕੇ ਧਾਰਦਾ।
ਚਲੋ ਵੀ।
ਇੱਕ ਲਾ ਕੇ ਚਲਾ ਕੇ ਦਿਖਾਉਣਾ, ਇੱਕ ਲਾਊਂਗਾ ਮੈਂ। ਹੈਲਮੇਟ ਹੈ ਜੀ, ਟੱਪ ਕੇ ਚੋਟ ਵੀ ਨਹੀਂ ਵੱਜਦੀ ਹੁੰਦੀ।
ਤੇਰੇ ਪੇਪਰ ਹੁੰਦੇ ਆ, ਮੁੜ ਕੇ ਸੱਟ ਖਾ ਲਈ ਨਾ ਤਾਂ ਮੁੜ ਕੇ ਸਾਰਾ ਕੰਮ ਖਰਾਬ।
ਠੀਕ ਹੈ, ਹੁਣ ਤੂੰ ਦੇਖ ਲਿਆ ਸੀ ਸਾਰਾ ਕੁਝ। ਕਿਆ ਰੇ ਬਈ, ਭੱਜ ਲੈਂਦਾ ਸਾਡਾ ਹੁਣ। ਚਲੋ ਬਸ।